ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Kaleke botique ਚੈਨਲ 'ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਸਾਰੇ ਵਧੀਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਚਲੋ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ।
ਆਓ ਜੀ, ਅੱਜ ਆਪਾਂ ਕੁੜਤੇ ਪਜਾਮੇ ਦੀ ਕਾਟਿੰਗ ਕਰ ਦਿਆਂਗੇ। ਤੁਹਾਨੂੰ ਪਜਾਮੇ ਦੀ ਕਾਟਿੰਗ ਦਿਖਾਵਾਂਗੇ। ਇੱਥੋਂ ਆਪਾਂ ਨੇ ਘੇਰ ਲੈਣਾ ਇਹਦਾ, ਛੋਟਾ ਪੀਸ ਹੈ ਬਾਰਾਂ ਇੰਚ, ਉੱਪਰਲਾ ਘੇਰ ਹੈ ਜੀ ਜਿੱਥੇ ਆਪਾਂ ਲਾਸਟਿਕ ਪਾਵਾਂਗੇ। ਠੀਕ ਹੈ ਜੀ। ਇਧਰੋਂ ਆਪਾਂ ਨੇ ਇਹਦਾ ਆਸਣ ਲੈ ਲੈਣਾ ਹੈਗਾ ਸੋਲਾਂ ਇੰਚ। ਮੂਹਰੀ ਲੈ ਲੈਣੀ ਹੈ ਆਪਾਂ ਨੇ ਦਸ ਇੰਚ ਛੋਟੇ ਪੀਸ ਦੀ, ਵੱਡਾ ਪੀਸ ਇਹਦੇ ਨਾਲੋਂ ਦੋ ਇੰਚ ਵੱਧ ਰੱਖਿਆ ਜਾਂਦਾ ਜੀ। ਫਿਰ ਆਪਾਂ ਇਸ ਤਰ੍ਹਾਂ ਲਾ ਕੇ ਨਿਸ਼ਾਨੀ ਨਾਲ ਇਸ ਤਰ੍ਹਾਂ ਆਸਣ ਨਾਲ ਮਿਲਾਵਾਂਗੇ। ਲੰਬਾਈ ਹੈ ਜੀ ਕੁੜ ਇਹਦੀ ਪਜਾਮੇ ਦੀ ਤਰਤਾਲੀ ਇੰਚ, ਤਿਆਰ ਇਹ ਅਠੱਤੀ ਇੰਚ ਹੈ, ਤਿੰਨ ਇੰਚ ਚਾਰ ਇੰਚ ਆਪਾਂ ਵੱਧ ਲਵਾਂਗੇ। ਹੁਣ ਆਪਾਂ ਇਹਦੀ ਕਾਟਿੰਗ ਕਰ ਦਾਂਗੇ, ਦੇਖੋ ਇਸ ਤਰ੍ਹਾਂ। ਆਹ ਦੇਖੋ ਜੀ, ਇਧਰੋਂ ਆਪਣੀ ਆਸਣ ਹੈਗਾ। ਠੀਕ ਹੈ ਜੀ, ਇਹ ਕੇਰਾ ਕਾਟਿੰਗ ਹੋਊਗੀ। ਇਧਰੋਂ ਪਊਗੀ ਇੰਚ ਇੰਚ ਦੀ ਕਾਟ, ਇਸ ਤਰ੍ਹਾਂ ਨਿਸ਼ਾਨੀ ਲਾ ਕੇ ਆਪਾਂ ਇਹ ਇੰਚ ਇੰਚ ਦੀ ਕਾਟ ਪਊਗੀ ਜੀ ਇਧਰੋਂ। ਇਸ ਤਰ੍ਹਾਂ ਕੰਨੀ ਕੰਨੀ ਲਾ ਦੇਣੀ ਹੈ ਜੀ ਆਪਾਂ ਨੇ। ਆਹ ਛੋਟੇ ਪੀਸ ਤੇ ਆਪਾਂ ਨੇ ਜੇਬਾਂ ਲਾਉਣੀਆਂ ਨੇ ਜੀ, ਨਿਸ਼ਾਨੀ ਲਾ ਲਾਵਾਂਗੇ। ਉੱਪਰੋਂ ਆਪਾਂ ਚਾਰ ਇੰਚ ਪੰਜ ਇੰਚ ਰੱਖਾਂਗੇ। ਆ ਜੇਬਾਂ ਦਾ ਮੋਗਾ ਆ ਗਿਆ ਜੀ।
ਨਹੀਂ ਨਹੀਂ।
ਇੱਥੇ ਆਪਾਂ ਨੇ ਟੱਕ ਲਾ ਲੈਣੇ ਨੇ ਜੀ। ਮੂਹਰਲੇ ਪੀਸ 'ਚ ਆਪਾਂ ਅੱਧਾ ਪੌਣਾ ਇੰਚ ਦੀ ਜੀ ਕਾਟ ਪਾ ਦੇਣੀ ਹੈ। ਠੀਕ ਹੈ ਜੀ, ਫਿਰ ਆਪਾਂ ਇਹਦੀ ਕਟਾਈ ਕਰ ਦਾਂਗੇ। ਇਸੇ ਤਰ੍ਹਾਂ ਆਪਾਂ ਨੇ ਆ ਦੂਜਾ ਪੀਸ ਕੱਟ ਦੇਣਾ ਵੱਡਾ, ਇਹ ਗੁੰਮ ਪਾਸੇ ਹੁੰਦੇ ਨੇ ਜੀ। ਆਪਣੇ ਪਜਾਮੇ ਦੀ ਕਾਟਿੰਗ ਹੋ ਗਈ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ 'ਚ। ਜੇ ਸਾਡੀ ਵੀਡੀਓ ਵਧੀਆ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। Bye bye.